Good morning student. ਬੇਟਾ ਜੀ, ਅੱਜ ਅਸੀਂ ਕਰਾਂਗੇ ਨਿਬੰਧ ਵਤਨ ਦਾ ਪਿਆਰ, ਇਹਦਾ ਕਰਾਂਗੇ ਵਿਸ਼ਾ ਵਸਤੂ। ਤੇ ਬੇਟਾ, ਪਿਛਲੀ ਵੀਡੀਓ ਵਿੱਚ ਅਸੀਂ ਇਹਦਾ ਸਾਰ ਕਰ ਲਿਆ ਸੀ, ਅੱਜ ਇਹ ਕਰਾਂਗੇ ਵਿਸ਼ਾ ਵਸਤੂ ਤੇ ਪੜ੍ਹਨਾ ਸਟਾਰਟ ਕਰਦੇ ਹਾਂ। ਕਹਿੰਦੇ ਕਿ ਵਤਨ ਦਾ ਪਿਆਰ ਨਿਬੰਧ ਪ੍ਰੋਫੈਸਰ ਪੂਰਨ ਸਿੰਘ ਦੀ ਪੂਰਨ ਸਿੰਘ ਦੀ ਰਚਨਾ ਹੈ। ਕਿੰਨਾ ਦੀ ਰਚਨਾ ਹੈ? ਪ੍ਰੋਫੈਸਰ ਪੂਰਨ ਸਿੰਘ ਦੀ ਰਚਨਾ ਹੈ। ਇਸ ਨਿਬੰਧ ਦਾ ਵਿਸ਼ਾ ਵਤਨ ਨਾਲ ਪਿਆਰ ਹੈ। ਵਿਸ਼ਾ ਮਤਲਬ ਕਿਹੜਾ ਟੌਪਿਕ ਲਿਆ ਗਿਆ ਵਾ, ਮਤਲਬ ਉਹਨਾਂ ਦੀ ਜਿਹੜੀ ਲਿਖਿਆ ਵਾ ਨਿਬੰਧ, ਉਹ ਕਿਸ ਟੌਪਿਕ ਤੇ ਲਿਖਿਆ ਗਿਆ ਹੈ। ਟੌਪਿਕ ਕਿਹੜਾ? ਵਤਨ ਦਾ ਪਿਆਰ, ਠੀਕ ਹੈ। ਨਿਬੰਧਕਾਰ ਨੇ ਇਸ ਵਿੱਚ ਵਤਨ ਦੇ ਪਿਆਰ ਸੰਬੰਧੀ ਬੜੇ ਨਿੱਘਰ, ਨਿੱਘਰ ਦਾ ਮਤਲਬ ਹੁੰਦਾ ਹੈ ਠੋਸ, ਸਖਤ, ਠੀਕ ਹੈ, ਮਜ਼ਬੂਤ। ਨਿੱਘਰ ਮਤਲਬ ਠੋਸ, ਸਖਤ, ਮਜ਼ਬੂਤ। ਭੌਤਿਕ ਦਾ ਮਤਲਬ ਹੁੰਦਾ ਜਿਹੜਾ ਬੁੱਧੀ ਨਾਲ, ਦਿਮਾਗ ਨਾਲ ਸੰਬੰਧਿਤ ਹੋਵੇ, ਤੇ ਮੌਲਿਕ ਦਾ ਮੀਨਿੰਗ ਹੁੰਦਾ ਕਿ ਨਵੀਨ, ਠੀਕ ਹੈ। ਕਹਿੰਦੇ ਕਿ ਨਿਬੰਧਕਾਰ ਨੇ ਇਸ ਵਿੱਚ ਵਤਨ ਦੇ ਪਿਆਰ ਸੰਬੰਧੀ ਬੜੇ ਨਿੱਘਰ, ਭੌਤਿਕ ਤੇ ਮੌਲਿਕ ਵਿਚਾਰ ਪੇਸ਼ ਕੀਤੇ ਹਨ। ਪ੍ਰੋਫੈਸਰ ਸਾਹਿਬ ਦਾ ਵਿਚਾਰ ਹੈ ਕਿ ਕੋਈ ਵੀ ਪਿਆਰ ਉਦੋਂ ਤੱਕ ਜੀਵਨ ਦਾ ਸਥਾਈ ਹਿੱਸਾ ਨਹੀਂ ਬਣਦਾ। ਸਥਾਈ ਮਤਲਬ ਪੱਕਾ, ਮਜ਼ਬੂਤ। ਕਹਿੰਦੇ ਉਦੋਂ ਤੱਕ ਸਥਾਈ ਹਿੱਸਾ ਨਹੀਂ ਬਣਦਾ ਜਦੋਂ ਤੱਕ ਮਨੁੱਖ ਜੀਵਨ ਨੂੰ ਡੂੰਘਾਈਆਂ ਤੋਂ ਨਾ ਜਾਣ ਸਕੇ। ਜਦੋਂ ਤੱਕ ਮਨੁੱਖ ਜਿਹੜਾ ਆਪਣੇ ਜੀਵਨ ਵਿੱਚ ਡੂੰਘੇ ਰਿਸ਼ਤਿਆਂ ਨੂੰ, ਨਾਤਿਆਂ ਨੂੰ ਨਾ ਸਮਝ ਸਕੇ, ਠੀਕ ਹੈ, ਉਹਨਾਂ ਨਾਲ ਪਿਆਰ, ਉਹਨਾਂ ਦਾ ਮਾਣ ਸਤਿਕਾਰ ਨਾ ਸਮਝ ਸਕੇ, ਤਾਂ ਇਹਦਾ ਮਤਲਬ ਹੈ ਕਿ ਉਹਦੇ ਜੀਵਨ ਵਿੱਚ ਜਿਹੜਾ ਪਿਆਰ ਹੈ ਉਹ ਸਥਾਈ ਨਹੀਂ ਬਣ ਸਕਦਾ, ਠੀਕ ਹੈ। ਕਹਿੰਦੇ ਕਿ ਜੀਵਨ ਨੂੰ ਉੱਪਰਲੀ ਸਤ੍ਹਾ ਤੋਂ ਮਾਣਨ ਵਾਲੇ, ਭਾਵ ਇਹ ਹੈ ਕਿ ਆਪਣੀ ਪੇਟ ਪੂਜਾ ਤੇ ਸਵਾਦ ਲਈ ਦੂਜਿਆਂ ਨੂੰ ਤੰਗ ਕਰਨ ਵਾਲੇ ਮਨੁੱਖ ਉਸ ਦਰਦ ਨੂੰ ਮਹਿਸੂਸ ਨਹੀਂ ਕਰਦੇ ਜੋ ਜੀਵਨ ਦੀਆਂ ਡੂੰਘਾਈਆਂ ਵਿੱਚ ਵਿਚਰਨ ਤੋਂ ਬਾਅਦ ਪ੍ਰਾਪਤ ਹੁੰਦਾ। ਹੁਣ ਇਹਦੇ ਵਿੱਚ ਸਾਨੂੰ ਨਿਬੰਧਕਾਰ ਕਹਿੰਦੇ ਨੇ ਕਿ ਉਹਨਾਂ ਤੱਕ, ਉਨੀ ਦੇਰ ਤੱਕ ਸਾਡੇ ਦੇ ਮਨ ਵਿੱਚ ਉਹ ਪਿਆਰ ਦੀ ਫੀਲਿੰਗ ਪੈਦਾ ਨਹੀਂ ਹੋ ਸਕਦੀ ਜਿੰਨਾ ਚਿਰ ਅਸੀਂ ਕਿਸੇ ਦੂਜੇ ਦਾ ਦਰਦ ਨਹੀਂ ਸਮਝਾਂਗੇ, ਠੀਕ ਹੈ। ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਕਿਸੇ ਨੂੰ ਪਿਆਰ ਨਹੀਂ ਕਰਾਂਗੇ, ਕਿਸੇ ਦਾ ਹਮਦਰਦ ਨਹੀਂ ਬਣਾਂਗੇ, ਕਿਸੇ ਦਾ ਦਰਦ ਨਹੀਂ ਸਮਝਾਂਗੇ, ਤੁਹਾਡੇ ਮਨ ਦੇ ਵਿੱਚ ਜਿਹੜਾ ਉਹ ਪਿਆਰ ਪੈਦਾ ਨਹੀਂ ਹੋ ਸਕਦਾ। ਕਹਿੰਦੇ ਕਿ ਮਨੁੱਖ ਜੀਵਨ ਦੇ ਇਸ ਦਰਦ ਤੱਕ ਪਹੁੰਚੇ ਬਿਨਾਂ ਆਪਣੇ ਸਾਹਮਣੇ ਕੋਈ ਆਦਰਸ਼ ਨਹੀਂ ਕਾਇਮ ਨਹੀਂ ਕਰ ਸਕਦਾ। ਹੁਣ ਆਦਰਸ਼ ਕੀ ਹੈ? ਇੱਕ ਮਤਲਬ ਵਿਸ਼ੇਸ਼ ਗੁਣ। ਕਹਿੰਦੇ ਕਿ ਜਿੰਨਾ ਚਿਰ ਮਨੁੱਖ ਜਿਹੜਾ ਆਪਣੇ ਜੀਵਨ ਵਿੱਚ ਕਿਸੇ ਦੂਜੇ ਪ੍ਰਤੀ ਹਮਦਰਦੀ, ਪਿਆਰ ਨਹੀਂ ਰੱਖ ਸਕਦਾ, ਤੇ ਓਨਾ ਚਿਰ ਜਿਹੜਾ ਮਨੁੱਖ ਹੈ ਉਹ ਆਪਣੇ ਜੀਵਨ ਵਿੱਚ ਕੋਈ ਵੀ ਆਦਰਸ਼, ਕੋਈ ਚੰਗਾ ਵਿਸ਼ੇਸ਼ ਗੁਣ ਪੈਦਾ ਨਹੀਂ ਕਰ ਸਕਦਾ, ਤੇ ਨਾ ਹੀ ਆਪਣੇ ਅਮਲਾਂ ਨੂੰ ਸੇਧ ਦੇ ਸਕਦਾ ਹੈ ਤੇ ਨਾ ਹੀ ਪਿਆਰ ਨੂੰ ਮਾਣ ਸਕਦਾ। ਹੁਣ ਅਮਲਾਂ ਨੂੰ ਸੇਧ ਦੇਣਾ ਦਾ ਮਤਲਬ ਕਿ ਆਪਣਾ ਕੰਮ ਜਿਹੜਾ ਉਹ, ਅਮਲ ਮਤਲਬ ਹੁੰਦਾ ਕੰਮ, ਠੀਕ ਹੈ। ਸੇਧ ਮਤਲਬ ਉਹਨੂੰ ਡਾਇਰੈਕਸ਼ਨ ਨਹੀਂ ਦੇ ਸਕਦਾ, ਠੀਕ ਹੈ, ਤੇ ਨਾ ਹੀ ਪਿਆਰ ਨੂੰ ਮਾਣ ਸਕਦਾ ਹੈ, ਠੀਕ ਹੈ।
ਇਸ ਤੋਂ ਬਾਅਦ ਕਹਿੰਦੇ ਨੇ, ਪ੍ਰੋਫੈਸਰ ਸਾਹਿਬ ਦਾ ਵਿਚਾਰ ਹੈ ਕਿ ਵਤਨ ਦਾ ਪਿਆਰ ਅਸਲ ਵਿੱਚ ਘਰ ਦੇ ਪਿਆਰ ਤੋਂ ਹੀ ਪੈਦਾ ਹੁੰਦਾ ਹੈ। ਹੁਣ ਵੇਖੋ, ਜਿੰਨਾ ਚਿਰ ਸਾਨੂੰ ਆਪਣੀ ਫੈਮਿਲੀ ਨਾਲ ਪਿਆਰ ਨਹੀਂ ਹੈਗਾ, ਓਨਾ ਚਿਰ ਅਸੀਂ ਵਤਨ ਨੂੰ ਪਿਆਰ, ਵਤਨ ਨਾਲ ਪਿਆਰ, ਆਪਣੇ ਦੇਸ਼ ਨਾਲ ਪਿਆਰ ਨਹੀਂ ਕਰ ਸਕਦੇ। ਕਿਉਂ ਨਹੀਂ ਕਰ ਸਕਦੇ? ਕਿਉਂਕਿ ਜੇਕਰ ਅਸੀਂ ਆਪਣੀ ਮਾਂ, ਭੈਣ ਅਤੇ ਪਤਨੀ ਨੂੰ ਮਾਣ, ਸਤਿਕਾਰ ਅਤੇ ਪਿਆਰ ਕਰਦੇ ਹਾਂ, ਤਾਂ ਹੀ ਅਸੀਂ ਆਪਣੇ ਵਤਨ ਨੂੰ ਪਿਆਰ ਕਰ ਕਰ ਸਕਾਂਗੇ। ਹੁਣ ਸਾਨੂੰ ਇਹ ਟੈਨਸ਼ਨ ਹੁੰਦੀ ਹੈ ਕਿ ਜੇ ਬਾਈ ਚਾਂਸ ਸਾਡਾ ਆਹ ਆਪਣੀ ਮਾਂ ਦੇ ਨਾਲ, ਭੈਣ ਦੇ ਨਾਲ, ਪਤਨੀ ਨਾਲ ਪਿਆਰ ਨਹੀਂ ਹੋਏਗਾ, ਬਾਈ ਚਾਂਸ ਸਾਡੇ ਦੇਸ਼ ਵਿੱਚ ਕੋਈ ਪ੍ਰੋਬਲਮ ਆ ਗਈ ਹੈ, ਠੀਕ ਹੈ, ਇਹਨਾਂ ਨੂੰ ਖਤਰਾ ਪੈਦਾ ਹੋ ਗਿਆ। ਕਿਹਨੂੰ ਕਿਹਨਾਂ ਨੂੰ? ਆਪਣੇ ਪਰਿਵਾਰ ਨੂੰ, ਮਾਂ ਨੂੰ, ਭੈਣ ਨੂੰ, ਪਤਨੀ ਨੂੰ, ਬੱਚਿਆਂ ਨੂੰ ਖਤਰਾ ਪੈਦਾ ਹੋ ਗਿਆ। ਹੁਣ ਉਹਨਾਂ ਦੇ ਨਾਲ ਬਹੁਤ ਪਿਆਰ ਹੈ, ਠੀਕ ਹੈ, ਉਹਨਾਂ ਨੂੰ ਸੇਫ ਰੱਖਾਂਗੇ। ਉਹਨਾਂ ਨੂੰ ਕੀ ਕਰਾਂਗੇ? ਸੁਰੱਖਿਅਤ ਰੱਖਾਂਗੇ। ਸੁਰੱਖਿਅਤ ਰੱਖਣ ਦੇ ਵਾਸਤੇ, ਆਪਣੇ ਪਰਿਵਾਰ ਨੂੰ ਸੰਸਾਰ ਵਿੱਚ ਰਹਿਣ ਵਾਸਤੇ ਸਾਨੂੰ ਅਮਨ ਅਮਾ ਅਮਨ ਕਰਨਾ ਚਾਹੀਦਾ, ਠੀਕ ਹੈ। ਸਾਨੂੰ ਕਿਸੇ ਦੇ ਨਾਲ ਲੜਨਾ ਝਗੜਨਾ ਨਹੀਂ ਚਾਹੀਦਾ, ਠੀਕ ਹੈ, ਉਹਨਾਂ ਦੀ ਸੇਫਟੀ ਵਾਸਤੇ। ਅਤੇ ਫਿਰ ਕੀ ਕਰਾਂਗੇ? ਜਦੋਂ ਸਾਡੇ ਵਿੱਚ ਲੜਾਈਆਂ ਝਗੜੇ ਨਹੀਂ ਹੋਣਗੇ, ਇਹਦਾ ਮਤਲਬ ਸਾਨੂੰ ਆਪਣੇ ਦੇਸ਼ ਨਾਲ ਪਿਆਰ ਹੈ। ਅਸੀਂ ਨਹੀਂ ਚਾਹੁੰਦੇ ਕਿ ਕੋਈ ਗੱਲ ਹੋਵੇ, ਠੀਕ ਹੈ। ਅਸੀਂ ਨਹੀਂ ਚਾਹੁੰਦੇ ਕਿ ਇਹਦੇ ਵਿੱਚ ਆਪਣੇ ਦੇਸ਼ ਵਿੱਚ ਕੋਈ ਇਹੋ ਜਿਹੇ ਦੰਗੇ ਫਸਾਦ ਹੋਣ ਕਿ ਸਾਡੀ ਫੈਮਿਲੀ ਨੂੰ ਕੋਈ ਖਤਰਾ ਆ ਜਾਏ, ਠੀਕ ਹੈ ਬੇਟਾ। ਇਹਦਾ ਮਤਲਬ ਹੈ ਕਿ ਅਸੀਂ ਆਪਣੀ ਮਾਂ, ਭੈਣ, ਪਤਨੀ, ਬੱਚਿਆਂ ਨੂੰ ਬਹੁਤ ਪਿਆਰ ਕਰਦੇ ਹਾਂ। ਕਹਿੰਦੇ ਕਿ ਘਰ ਦਾ ਪਿਆਰ ਉਹਨਾਂ ਲੋਕਾਂ ਵਿੱਚ ਪੈਦਾ ਨਹੀਂ ਹੁੰਦਾ ਜੋ ਪੰਜ ਇੰਦਰੀਆਂ ਦੇ ਜੀਵਨ ਨੂੰ ਦੁੱਖਾਂ ਦਾ ਖੂਹ ਮੰਨਦੇ ਹਨ। ਕਹਿੰਦੇ ਕਿ ਜਿਹੜੇ ਪੰਜ ਇੰਦਰੀਆਂ, ਮਤਲਬ ਪੰਜ ਇੰਦਰੀਆਂ ਤੋਂ ਭਾਵ ਹੈ ਕਿ ਸੁਣਨ ਸ਼ਕਤੀ, ਠੀਕ ਹੈ, ਸੁੰਘਣ ਸ਼ਕਤੀ। ਇੱਕ ਪਹਿਲਾਂ ਫਸਟ ਹੈਗੀ ਸੁਣਨ ਸ਼ਕਤੀ, ਠੀਕ ਹੈ, ਫਿਰ ਹੈਗਾ ਸੁੰਘਣ ਸ਼ਕਤੀ, ਫਿਰ ਛੂਹਣ ਸ਼ਕਤੀ, ਫਿਰ ਵੇਖਣ ਦੀ ਸ਼ਕਤੀ ਅਤੇ ਇੱਕ ਮਤਲਬ ਚੱਖਣ ਦੀ ਸ਼ਕਤੀ, ਠੀਕ ਹੈ, ਜਦੋਂ ਟੰਗ ਕਹਿ ਲਓ, ਠੀਕ ਹੈ, ਅਸੀਂ ਜ਼ੁਬਾਨ ਦੇ ਨਾਲ ਆਪਣਾ ਕੋਈ ਵੀ ਚੀਜ਼ ਖਾਂਦੇ ਹੋ ਤਾਂ ਟੇਸਟ ਆਉਂਦਾ, ਠੀਕ ਹੈ। ਇਹ ਸਾਰੀਆਂ ਕਹਿੰਦੇ ਨੇ ਕਿ ਉਹਨਾਂ ਲੋਕਾਂ ਦੇ ਵਿੱਚ ਪਿਆਰ ਘਰ ਦਾ ਪੈਦਾ ਨਹੀਂ ਹੁੰਦਾ ਜਿਹੜੇ ਕਿ ਪੰਜ ਇੰਦਰੀਆਂ ਦੇ ਜੀਵਨ ਨੂੰ ਦੁੱਖਾਂ ਦਾ ਖੂਹ ਮੰਨਦੇ ਨੇ। ਕਹਿੰਦੇ ਕਿ ਇਹ ਸੰਸਾਰ ਨੂੰ ਦੁੱਖਾਂ ਦਾ ਖੂਹ ਮੰਨਦੇ ਨੇ ਅਤੇ ਘਰ ਤਿਆਗ ਵਿੱਚ ਹੀ ਤਿਆਗ ਵਿੱਚ ਹੀ ਭਲਾ ਸਮਝਦੇ ਨੇ। ਹੁਣ ਕਈ ਲੋਕ ਇਹੋ ਜਿਹੇ ਨੇ ਜਿਹੜੇ ਕਿ ਇਸ ਸੰਸਾਰ ਦੇ ਵਿੱਚ ਆਏ ਨੇ, ਲੇਕਿਨ ਆਪਣੀ ਰਿਸਪੋਂਸੀਬਿਲਟੀਆਂ ਤੋਂ ਮੁਕਤ ਹੋ ਕੇ ਮਤਲਬ ਜ ਕਹਿੰਦੇ ਨੇ ਕਿ ਨਹੀਂ, ਸਾਨੂੰ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ, ਅਸੀਂ ਸਾਧੂ ਬਣ ਗਏ, ਅਸੀਂ ਸੰਤ ਬਣ ਗਏ ਹਾਂ, ਯੇ ਅਤੇ ਵੋ, ਠੀਕ ਹੈ, ਉਹ ਤਿਆਗ ਦਿੰਦੇ ਨੇ। ਕਹਿੰਦੇ ਮਤਲਬ ਆਹ ਜਿਹੜਾ ਸੰਸਾਰ ਹੈ, ਇਹ ਜਿਹੜਾ ਸਰੀਰ ਹੈ, ਇਹ ਪੰਜ ਇੰਦਰੀਆਂ ਦਾ ਬਣਿਆ ਹੋਇਆ ਹੈ ਅਤੇ ਕਹਿੰਦੇ ਕਿ ਇਹ ਸਾਰੀਆਂ ਚੀਜ਼ਾਂ ਨੂੰ ਉਹ ਦੁੱਖਾਂ ਦਾ ਘਰ ਸਮਝਦੇ ਨੇ, ਠੀਕ ਹੈ, ਅਤੇ ਕੀ ਕਰਦੇ ਨੇ ਉਹ ਘਰ ਨੂੰ ਤਿਆਗਣ ਵਿੱਚ ਹੀ ਭਲਾ ਸਮਝਦੇ ਹਨ। ਕਹਿੰਦੇ ਕਿ ਜਿਨ੍ਹਾਂ ਦੇ ਇੱਕੋ ਜਿਹੇ ਧਾਰਮਿਕ ਵਿਚਾਰ ਹੋਣ, ਉਹਨਾਂ ਨੂੰ ਬਾਲ ਬੱਚੇ, ਮਾਂ, ਭੈਣ ਅਤੇ ਇਸਤਰੀ ਦਾ ਪਿਆਰ ਅਤੇ ਸਤਿਕਾਰ ਇੱਕ ਤਰ੍ਹਾਂ ਦਾ ਇੱਕ ਇੱਕ ਤਰ੍ਹਾਂ ਨਾਲ ਪਾਪ ਲੱਗਦਾ ਹੈ।
ਹੁਣ ਜਿਨ੍ਹਾਂ ਦੀ ਫੀਲਿੰਗ, ਜਿਨ੍ਹਾਂ ਦੇ ਵਿਚਾਰ, ਥਾਟ ਇੱਕ ਜਿਸ ਤਰ੍ਹਾਂ ਦੇ ਹੋਣ, ਧਾਰਮਿਕ ਵਿਚਾਰ ਕਹਿ ਲਓ ਇੱਕੋ ਜਿਹੇ। ਹੁਣ ਇੱਕ ਨੇ ਕਿਹਾ ਕਿ ਨਹੀਂ, ਜਿਹੜਾ ਇਸਤਰੀ ਹੈ ਉਹ ਨਰਕ ਦਾ ਦੁਆਰ ਹੈ, ਦੂਜੇ ਨੇ ਵੀ ਕਹਿ ਤਾ ਇਸਤਰੀ ਨਰਕ ਦਾ ਦੁਆਰ। ਹੁਣ ਇਹਨਾਂ ਸਾਰਿਆਂ ਦੇ ਜਿਹੜੇ ਵਿਚਾਰ ਇੱਕ ਤਰ੍ਹਾਂ ਦੇ ਨੇ ਤੇ ਉਹ ਕੀ ਸਮਝਦੇ ਨੇ? ਕਹਿੰਦੇ ਕਿ ਜਿਹੜੇ ਮਾਂ, ਜਿਹੜੇ ਬਾਲ ਬੱਚੇ, ਮਾਂ, ਭੈਣ ਤੇ ਇਸਤਰੀਆਂ ਦਾ ਪਿਆਰ ਸਤਿਕਾਰ ਇੱਕ ਤਰ੍ਹਾਂ ਦਾ ਉਹਨਾਂ ਨੂੰ ਪਾਪ ਲੱਗਦਾ ਹੈ, ਠੀਕ ਹੈ, ਜਿਨ੍ਹਾਂ ਦੀ ਫੀਲਿੰਗ ਇਸ ਤਰ੍ਹਾਂ ਦੀ ਹੈ। ਕਹਿੰਦੇ ਕਿ ਭਾਰਤ ਵਿੱਚ ਸਾਧੂ ਤੇ ਸੰਨਿਆਸੀ ਇਸਤਰੀਆਂ ਨੂੰ ਤਿਰਸਕਾਰਦੇ ਹੋਏ ਉਹਨਾਂ ਦੇ ਤਿਆਗ ਦੀ ਸਿੱਖਿਆ ਦਿੰਦੇ ਨੇ। ਤਿਰਸਕਾਰਨਾ ਮਤਲਬ ਨਕਾਰ ਦਿੰਦੇ ਨੇ, ਉਹਨਾਂ ਨੂੰ ਕੋਈ ਆਦਰ ਸਨਮਾਨ ਨਹੀਂ ਦਿੰਦੇ, ਠੀਕ ਹੈ। ਉਹਨਾਂ ਨੂੰ ਤੁੱਛ, ਮਤਲਬ ਬੜੀ ਛੋਟੀ ਜਿਹੀ ਸਮਝਦੇ ਨੇ ਇਸਤਰੀਆਂ ਨੂੰ, ਠੀਕ ਹੈ। ਹਾਂ, ਬਹੁਤ ਸਾਰੇ ਸਾਧੂ ਤੇ ਸੰਨਿਆਸੀ ਫਿਰ ਕੀ ਕਹਿੰਦੇ ਨੇ? ਪਰ ਸ਼੍ਰੀ ਗੁਰੂ ਨਾਨਕ ਦੇਵ ਜੀ ਇਸ ਦੇ ਵਿਰੁੱਧ ਆਵਾਜ਼ ਉਠਾਉਂਦਿਆਂ ਕਿਹਾ, ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਦੇ ਵਿਰੁੱਧ ਆਵਾਜ਼ ਉਠਾਉਂਦਿਆਂ ਕਿਹਾ, ਸੋ ਕਿਉ ਮੰਦਾ ਆਖੀਏ ਜਿਨ ਜੰਮੇ ਰਾਜਾਨ। ਕਹਿੰਦੇ ਕਿ ਫਿਰ ਜਦੋਂ ਸਾਰਿਆਂ ਦੀ ਫੀਲਿੰਗ ਇੱਕ ਜਿਹੇ, ਸਾਧੂ, ਸੰਤ, ਸੰਨਿਆਸੀ ਕਹਿਣ ਲੱਗ ਪਏ ਕਿ ਇਸਤਰੀ ਜਿਹੜੀ ਨਰਕ ਦਾ ਦੁਆਰ ਹੈ, ਠੀਕ ਹੈ, ਤੇ ਉਹਨਾਂ ਦਾ ਤਿਰਸਕਾਰ ਕਰਨ ਲੱਗ ਪਏ, ਠੀਕ ਹੈ, ਤੇ ਫਿਰ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦੇ ਵਿਰੁੱਧ ਆਵਾਜ਼ ਉਠਾਈ। ਕਹਿੰਦੇ ਕਿ ਸੋ ਕਿਉ ਮੰਦਾ ਆਖੀਏ, ਕਹਿੰਦੇ ਕਿ ਉਸ ਇਸਤਰੀ ਨੂੰ ਕਿਉਂ ਮੰਦਾ ਆਖੀਏ ਜਿਨੇ ਰਾਜਿਆਂ ਨੂੰ ਜਨਮ ਦਿੱਤਾ ਹੈ, ਠੀਕ ਹੈ। ਇਸਤਰੀ ਦੇ ਨਾਲ ਜਿਹੜਾ ਸੰਸਾਰ ਜਿਹੜਾ ਚੱਲਿਆ ਤੇ ਇਹਨਾਂ ਇਹਨੇ ਬੜੇ ਬੜੇ ਉੱਚੇ ਮਹਾਤਮਾ ਸੰਤਾਂ ਨੂੰ ਜਨਮ ਦਿੱਤਾ ਹੈ ਤੇ ਉਹਨੂੰ ਕਿਉਂ ਮੰਦਾ ਆਖੀਏ, ਠੀਕ ਹੈ। ਇਸ ਕਰਕੇ ਇਹ ਕਹਿਣਾ ਗਲਤ ਹੈ ਕਿ, ਸੌਰੀ, ਇਸ ਕਰਕੇ ਇਹ ਕਹਿਣਾ ਗਲਤ ਨਹੀਂ ਹੈ ਕਿ ਮਾਂ, ਭੈਣ, ਪਤਨੀ ਅਤੇ ਉਹਨਾਂ ਦੇ ਸਿਰਜੇ ਘਰ ਪ੍ਰਤੀ ਡੂੰਘੇ ਪਿਆਰ ਤੋਂ ਬਿਨਾਂ ਵਤਨ ਦਾ ਪਿਆਰ ਨਾ ਤਾਂ ਜਿਉਂਦਾ ਰਹਿ ਸਕਦਾ ਹੈ ਤੇ ਨਾ ਹੀ ਸਥਿਰ ਹੋ ਸਕਦਾ। ਹੁਣ ਵੇਖੋ, ਕਹਿੰਦੇ ਕਿ ਇਹਦੇ ਵਿੱਚ ਕਿਹਾ ਸਿਰਜੇ ਘਰ ਪ੍ਰਤੀ। ਹੁਣ ਜਿਹੜੀ ਇਸਤਰੀ ਹੈ, ਇੱਕ ਮਾਂ, ਇੱਕ ਭੈਣ ਤੇ ਪਤਨੀ ਆਪਣੇ ਘਰ ਨੂੰ ਬਹੁਤ ਸਵਾਰਦੀ ਹੈ, ਠੀਕ ਹੈ। ਘਰ ਦੇ ਵਿੱਚ ਭਾਵੇਂ ਦਸ ਮਰਦ ਹੋਣ, ਜੇ ਉੱਥੇ ਔਰਤ ਨਹੀਂ ਹੈ ਤਾਂ ਘਰ ਘਰ ਨਹੀਂ ਹੈ, ਕਿਉਂਕਿ ਔਰਤ ਦੇ ਬਿਨਾਂ ਘਰ ਕੁਛ ਨਹੀਂ ਹੈਗਾ ਬੇਟਾ, ਠੀਕ ਹੈ। ਇੱਕ ਔਰਤ ਜਿਹੜੀ ਹੈ ਉਹ ਮਾਂ ਦੀ ਭੂਮਿਕਾ ਨਿਭਾ ਕੇ ਘਰ ਸਾਂਭਦੀ ਹੈ, ਫਿਰ ਭੈਣ ਦੀ ਭੂਮਿਕਾ ਨਿਭਾ ਕੇ ਘਰ ਸਾਂਭਦੀ ਹੈ, ਪਤਨੀ ਦੀ ਭੂਮਿਕਾ ਕਰਕੇ ਨਿਭਾ ਕੇ ਘਰ ਸਾਂਭਦੀ ਹੈ। ਇਸ ਕਰਕੇ ਉਹਨੂੰ ਕੀ ਕਿਹਾ ਗਿਆ? ਸਿਰਜੇ ਘਰ ਪ੍ਰਤੀ, ਮਤਲਬ ਘਰ ਨੂੰ ਸਿਰਜਣ ਵਾਲੀ, ਘਰ ਨੂੰ ਬਣਾਉਣ ਵਾਲੀ। ਕਹਿੰਦੇ ਕਿ ਹੁਣ ਕਹਿੰਦੇ ਕਿ ਸਿਰਜੇ ਘਰ ਪ੍ਰਤੀ ਡੂੰਘੇ ਪਿਆਰ ਤੋਂ ਬਿਨਾਂ ਵਤਨ ਦਾ ਪਿਆਰ ਨਾ ਤਾਂ ਜਿਉਂਦਾ ਰਹਿ ਸਕਦਾ ਹੈ ਤੇ ਨਾ ਹੀ ਸਥਿਰ ਹੋ ਸਕਦਾ। ਹੁਣ ਜਿਹੜਾ ਘਰ ਇਸਤਰੀ ਨੇ ਬੜੇ ਪਿਆਰ ਨਾਲ, ਮਾਂ, ਭੈਣ ਨੇ, ਪਤਨੀ ਨੇ ਬੜੇ ਪਿਆਰ ਨਾਲ ਸਿਰਜਿਆ, ਤੇ ਕਹਿੰਦੇ ਕਿ ਉਸ ਦੇ ਪਿਆਰ ਤੋਂ ਬਿਨਾਂ ਜਿਹੜਾ ਜਿਹੜਾ ਨਾ ਤੇ ਵਤਨ ਨਾਲ ਪਿਆਰ ਜਿੰਦਾ ਰਹਿ ਸਕਦਾ ਹੈ ਤੇ ਨਾ ਹੀ ਸਥਿਰ, ਮਤਲਬ ਕਾਇਮ ਰਹਿ ਸਕਦਾ ਹੈ, ਠੀਕ ਹੈ।
ਫਿਰ ਕਹਿੰਦੇ ਨੇ ਕਿ ਵਤਨ ਨੂੰ ਪਿਆਰ ਕਰਨ ਵਾਲੇ ਮਨੁੱਖ ਕਸ਼ਟਾਂ ਤੋਂ ਨਹੀਂ ਘਬਰਾਉਂਦੇ, ਠੀਕ ਹੈ। ਹੁਣ ਜਿਹੜੇ ਵਤਨ ਨੂੰ ਪਿਆਰ ਕਰਦੇ ਸ਼ਹੀਦ ਭਗਤ ਸਿੰਘ ਜੀ ਹਨ, ਠੀਕ ਹੈ, ਕਿੰਨੇ ਵੱਡੇ ਵੱਡੇ ਜਿਹੜੇ ਸਾਡੇ ਫਰੀਡਮ ਫਾਈਟਰ ਨੇ, ਕਿਉਂਕਿ ਉਹ ਵਤਨ ਨੂੰ ਪਿਆਰ ਕਰਦੇ ਸੀ, ਉਹ ਆਪਣੇ ਦੇਸ਼ ਨੂੰ ਪਿਆਰ ਕਰਦੇ ਸੀ, ਉਹ ਆਪਣੇ ਆਪ ਨੂੰ ਪਿਆਰ ਨਹੀਂ ਕਰਦੇ। ਉਹਨਾਂ ਨੇ ਕਈ ਜੇਲ੍ਹਾਂ, ਕਈ ਕਸ਼ਟ ਸਹੇ, ਠੀਕ ਹੈ, ਤੇ ਉਹਨਾਂ ਕਸ਼ਟਾਂ ਤੋਂ ਨਹੀਂ ਘਬਰਾਉਂਦੇ, ਠੀਕ ਹੈ। ਇਸ ਕਰਕੇ ਉਹ ਕੀ ਕਰਦੇ ਸੀ? ਵਤਨ ਨੂੰ ਪਿਆਰ ਕਰਨ ਵਾਲੇ ਮਨੁੱਖ ਜਿਹੜੇ ਕਸ਼ਟਾਂ ਤੋਂ ਨਹੀਂ ਘਬਰਾਉਂਦੇ। ਕਹਿੰਦੇ ਕਿ ਜਦੋਂ ਕੁਝ ਲਾਲਚੀ ਲੋਕ ਮੁਲਕਗਿਰੀ, ਮਤਲਬ ਆਪਣੇ ਦੇਸ਼ ਦਾ ਵਾਸਤੇ, ਠੀਕ ਹੈ, ਮੁਲਕਗਿਰੀ ਲਈ ਲੋਕਾਂ 'ਤੇ ਜ਼ੁਲਮ ਕਰਦੇ ਹਨ, ਤਾਂ ਉਹਨਾਂ ਨਾਲ ਕੁਝ ਬੰਦੇ ਖਾਣ ਪੀਣ ਵਾਲੇ ਵੀ ਜੁੜ ਜਾਂਦੇ ਹਨ। ਕਹਿੰਦੇ ਕਿ ਜਦੋਂ ਕੋਈ ਲਾਲਚੀ ਲੋਕ ਨੇ ਜਿਹੜੇ ਕਹਿੰਦੇ ਕਿ ਸਾਡਾ ਦੇਸ਼ ਫਲਾਨ ਹੈ, ਢੀਂਗ ਹੈ, ਮਤਲਬ ਦੇਸ਼ ਦੇ ਨਾਂ 'ਤੇ, ਜਿਸ ਤਰ੍ਹਾਂ ਮੰਨ ਲਓ ਕਿ ਹਿੰਦੁਸਤਾਨ, ਪਾਕਿਸਤਾਨ, ਇਹਨਾਂ ਚੀਜ਼ਾਂ ਦੇ ਨਾਂ 'ਤੇ ਲੜਦੇ ਨੇ, ਅਤੇ ਇਹ ਜਿਹੜੇ ਲੋਕ ਲੋਕਾਂ 'ਤੇ ਜ਼ੁਲਮ ਕਰਦੇ ਨੇ, ਤਾਂ ਕੁਝ ਇਸ ਤਰ੍ਹਾਂ ਦੇ ਲੋਕ ਨੇ ਕਿ ਜਿਹੜੇ ਉਹਨਾਂ ਦੇ ਨਾਲ ਰਲ ਜਾਂਦੇ ਨੇ, ਠੀਕ ਹੈ। ਉਹਨਾਂ ਦੇ ਨਾਲ ਕਿਉਂ ਰਲਦੇ ਨੇ? ਉਹ ਸਿਰਫ ਖਾਣ ਪੀਣ ਦੇ ਵਾਸਤੇ, ਠੀਕ ਹੈ, ਉਹਨਾਂ ਨਾਲ ਜੁੜ ਕੇ ਉਹ ਵੀ ਜ਼ੁਲਮ ਕਰਨ ਲੱਗਦੇ ਨੇ ਗਰੀਬ ਲੋਕਾਂ 'ਤੇ, ਜਾਂ ਕੋਈ ਆਪਣੇ ਆਪਣੇ ਮੁਲਕ ਦੀਆਂ ਜਿਹੜੀਆਂ ਉਹਨਾਂ ਕਰਦੇ ਨੇ ਤਾਰੀਫਾਂ, ਅਤੇ ਆਪਣੇ ਲੋਕਾਂ ਦੇ ਉੱਤੇ ਵੀ ਜ਼ੁਲਮ ਕਰ ਲੈਂਦੇ ਨੇ, ਕਿਉਂਕਿ ਇਹਨਾਂ ਲੋਕ ਉਹ ਲੋਕ ਨੇ ਲਾਲਚੀ ਨੇ, ਠੀਕ ਹੈ, ਉਹਨਾਂ ਵਾਸਤੇ ਕੋਈ ਕਿਸੇ ਚੀਜ਼ ਦੇ ਕੋਈ ਮਾਇਨੇ ਨਹੀਂ ਰੱਖਦੇ। ਅਤੇ ਉਹੋ ਜਿਹੇ ਲੋਕਾਂ ਦੇ ਨਾਲ ਕੁਝ ਬੰਦੇ ਵੀ ਜੁੜ ਜਾਂਦੇ ਨੇ ਜਿਹੜੇ ਸਿਰਫ ਖਾਣ ਪੀਣ ਵਾਸਤੇ ਉਹਨਾਂ ਨਾਲ ਜੁੜ ਜਾਂਦੇ ਨੇ ਅਤੇ ਜ਼ੁਲਮ ਕਰਦੇ ਨੇ। ਕਹਿੰਦੇ ਕਿ ਜਿਸ ਤਰ੍ਹਾਂ ਲਾਲਚੀ ਅਤੇ ਮੁਲਕਗੀਰੀ ਲੋਕਾਂ ਨੂੰ ਚਲਾਉਣ ਵਾਲੀ ਉਹਨਾਂ ਦੀ ਭੁੱਖ ਹੈ, ਭੁੱਖ ਮਤਲਬ ਭੁੱਖ ਮਤਲਬ ਹਰ ਚੀਜ਼ ਨੂੰ ਹੜਪਣ ਦੀ ਮਤਲਬ ਕੋਸ਼ਿਸ਼ ਕਰਦੇ ਨੇ, ਜਿੱਦਾਂ ਜੇ ਕਿਸੇ ਕੋਲ ਘੱਟ ਹੈ ਤਾਂ ਉਹਨੂੰ ਜ਼ਿਆਦਾ ਮਤਲਬ ਪ੍ਰਾਪਤ ਕਰਨ ਦੀ ਇੱਛਾ ਰੱਖਦੇ ਨੇ, ਉਹਨਾਂ ਨੂੰ ਇੰਨਾ ਮਤਲਬ ਹੋਰ ਹੋਰ ਮਤਲਬ ਆਪਣੇ ਵਿੱਚ ਹੀ ਇਕੱਠਾ ਕਰਨ ਦੀ ਮਤਲਬ ਉਹਨਾਂ ਨੂੰ ਭੁੱਖ ਹੈ। ਕਹਿੰਦੇ ਕਿ ਉਸੇ ਤਰ੍ਹਾਂ ਲਾਲਚੀ ਅਤੇ ਮੁਲਕਗਿਰੀ ਲੋਕਾਂ ਵਿਰੁੱਧ ਦੂਜਿਆਂ ਨੂੰ ਹਰਕਤ ਵਿੱਚ ਲਿਆਉਣ ਵਾਲੀ ਸ਼ਕਤੀ ਅਣਖ ਹੈ। ਅਣਖ ਮਤਲਬ ਆਪਣੇ ਦੇਸ਼ ਵਾਸਤੇ, ਆਪਣੇ ਪਰਿਵਾਰ ਵਾਸਤੇ ਕਿਸੇ ਅੱਗੇ ਨਾ ਝੁਕਣਾ ਅਤੇ ਉਹਨਾਂ ਨੂੰ ਮਤਲਬ ਸੇਫ ਕਰਨਾ, ਇਹ ਅਣਖ ਹੈ, ਠੀਕ ਹੈ। ਕਹਿੰਦੇ ਕਿ ਜਿਸ ਤਰ੍ਹਾਂ ਜਿਹੜੇ ਲਾਲਚੀ ਅਤੇ ਮੁਲਕਗਿਰੀ ਲੋਕ ਨੇ, ਉਹਨਾਂ ਵਾਸਤੇ ਉਹ ਉਹਨਾਂ ਨੂੰ ਕੌਣ ਚਲਾਉਂਦੀ? ਉਹਨਾਂ ਦੀ ਭੁੱਖ ਚਲਾਉਂਦੀ ਹੈ। ਅਤੇ ਇਸੇ ਤਰ੍ਹਾਂ ਲਾਲਚੀ ਅਤੇ ਮੁਲਕਗਿਰੀ ਲੋਕਾਂ ਦੇ ਵਿਰੁੱਧ ਜਿਹੜੇ ਉਹਨਾਂ ਦਾ ਵਿਰੋਧ ਕਰਦੇ ਨੇ, ਉਹਨਾਂ ਨੂੰ ਕਿਹੜੀ ਸ਼ਕਤੀ ਚਲਾਉਂਦੀ ਹੈ? ਅਣਖ ਚਲਾਉਂਦੀ ਹੈ। ਕਹਿੰਦੇ ਕਿ ਜਿਸ ਤਰ੍ਹਾਂ ਲੋਕ ਲੋਕ ਇਹਨਾਂ ਨਾਲ ਟੱਕਰ ਲੈ ਕੇ ਦੂਜਿਆਂ ਲਈ ਸੁੱਖ ਪੈਦਾ ਕਰਨ ਲਈ ਦੁੱਖ ਝੱਲਦੇ ਹਨ ਅਤੇ ਕੁਰਬਾਨੀਆਂ ਕਰਦੇ ਹਨ, ਉਹ ਵੀ ਇੱਕ ਤਰ੍ਹਾਂ ਨਾਲ ਉੱਚੇ ਆਦਰਸ਼ ਪੈਦਾ ਕਰਦੇ ਹਨ, ਠੀਕ ਹੈ। ਹੁਣ ਕੀ ਹੈ ਕਿ ਜਿਹੜੇ ਲੋਕ ਲਾਲਚੀ ਨੇ, ਠੀਕ ਹੈ, ਮੁਲਕਗਿਰੀ ਹੈ, ਜ਼ੁਲਮ ਕਰਦੇ ਨੇ, ਉਹਨਾਂ ਦੇ ਨਾਲ ਟੱਕਰ ਜਿਹੜੇ ਲੈ ਕੇ ਦੂਜਿਆਂ ਵਾਸਤੇ ਸੁੱਖ ਪੈਦਾ ਕਰਦੇ ਨੇ ਅਤੇ ਆਪ ਦੁੱਖ ਝੱਲਦੇ ਨੇ, ਆਪਣੀਆਂ ਕੁਰਬਾਨੀਆਂ ਦਿੰਦੇ ਨੇ, ਉਹ ਕੀ ਕਰਦੇ ਨੇ? ਇੱਕ ਤਰ੍ਹਾਂ ਦਾ ਆਦਰਸ਼ ਪੈਦਾ ਕਰਦੇ ਹਨ। ਫਿਰ ਕਹਿੰਦੇ ਨੇ ਕਿ ਆਦਰਸ਼ ਤੋਂ ਬਿਨਾਂ ਕੋਈ ਵੀ ਕੌਮ ਉਸ ਸਮੇਂ ਲਾਸ਼ ਬਣ ਜਾਂਦੀ ਹੈ। ਜੇ ਉਹਨਾਂ ਦੇ ਵਿੱਚ ਆਦਰਸ਼ ਨਹੀਂ ਹੈ ਤੇ ਲਾਸ਼ ਬਣ ਜਾਂਦੀ ਹੈ, ਜਿਹਨੂੰ ਜਿਹਦੇ 'ਤੇ ਕੋਈ ਅਸਰ ਨਹੀਂ ਹੁੰਦਾ, ਠੀਕ ਹੈ, ਨਾ ਕਿਸੇ ਦੇ ਦੁੱਖ ਦਾ, ਨਾ ਕਿਸੇ ਦੇ ਦੁੱਖ ਮਤਲਬ ਖੁਸ਼ੀ ਦਾ, ਨਾ ਕਿਸੇ ਦੇ ਨਾਲ ਹਮਦਰਦੀ ਹੁੰਦੀ ਹੈ। ਉਹ ਕੀ ਬਣ ਜਾਂਦਾ ਇੱਕ ਉਹ ਕੌਮ ਕੀ ਬਣ ਜਾਂਦੀ? ਲਾਸ਼ ਬਣ ਜਾਂਦੀ ਹੈ, ਠੀਕ ਹੈ। ਕਹਿੰਦੇ ਕਿ ਜਦੋਂ ਦੁੱਖ ਦਰਦ ਦੀਆਂ ਡੂੰਘਾਈਆਂ ਦਾ ਲੋਕ ਤਿਆਗ ਕਰਦੇ ਨੇ, ਠੀਕ ਹੈ, ਕੀ ਕਰਦੇ ਨੇ ਕਿ ਜਦੋਂ ਜਿਹੜੇ ਲੋਕ ਨੇ ਉਹ ਦੁੱਖ ਦਰਦ ਦੀਆਂ ਡੂੰਘਾਈਆਂ ਦਾ ਤਿਆਗ ਕਰਦੇ ਨੇ, ਕਹਿਣ ਦਾ ਮਤਲਬ ਕਿ ਕਿਸੇ ਦੇ ਦੁੱਖ ਦਰਦ ਵਿੱਚ ਸ਼ਾਮਿਲ ਨਾ ਹੋਣ। ਜਦੋਂ ਫਰਾਂਸ ਦੇ ਬਾਦਸ਼ਾਹ ਚੰਮ ਖੁਸ਼ੀਆਂ ਵਿੱਚ ਗਲਤਾਨ ਹੋਵੇ, ਮਤਲਬ ਚੰਮ ਖੁਸ਼ੀਆਂ ਮਤਲਬ ਜਿਹੜੇ ਝੂਠੇ, ਮਤਲਬ ਕਹਿ ਲਓ ਚੰਮ ਖੁਸ਼ੀਆਂ ਤੋਂ ਅਸੀਂ ਇਹ ਮਤਲਬ ਕਰ ਸਕਦੇ ਉੱਪਰਲਾ ਸੱਚ, ਮਤਲਬ ਡੂੰਘਾਈ 'ਤੇ ਨਾ ਜਾਣਾ, ਉੱਪਰਲਾ ਸੱਚ, ਮਿੱਥਿਆ ਸੱਚ ਜਾਂ ਝੂਠ, ਠੀਕ ਹੈ, ਇਹਨਾਂ ਚੀਜ਼ਾਂ ਵਿੱਚ ਸ਼ਾਮਲ ਹੋ ਜਾਣ। ਲੋਕ ਸਦੀਆਂ ਤੇ ਗਲਤ ਸਦੀਆਂ ਦੇ ਗਲਤ ਫਲਸਫੇ ਦਾ ਕਾਇਰ ਬਣ ਜਾ ਬਣ ਚੁੱਕੇ ਹੋਣ, ਲੋਕਾਂ ਵਿੱਚ ਮਨੁੱਖਤਾ ਦਾ ਭਾਵ ਉੱਡ ਗਿਆ ਹੋਵੇ। ਮਨੁੱਖਤਾ ਦਾ ਭਾਵ ਮਤਲਬ ਕਿਸੇ ਪ੍ਰਤੀ ਕੋਈ ਹਮਦਰਦੀ ਨਾ ਹੋਵੇ, ਕੋਈ ਇਨਸਾਨੀਅਤ ਨਾ ਹੋਵੇ, ਉੱਥੇ ਦੇਸ਼ ਪਿਆਰ ਦੀ ਜੋਤ ਲੱਟ ਲੱਟ ਨਹੀਂ ਜਗ ਸਕਦੀ। ਕਹਿੰਦੇ ਕਿ ਜਿੰਨਾ ਜਿਹੜੀ ਜਿਹੜੀਆਂ ਚੀਜ਼ਾਂ ਇਹ ਉੱਪਰ ਅਸੀਂ ਪੜ੍ਹੀਆਂ ਉਹ ਨਾ ਹੋਣ ਉਹਨਾਂ ਲੋਕਾਂ ਦੇ ਵਿੱਚ, ਉਹ ਕੌਮ ਲਾਸ਼ ਬਣ ਜਾਂਦੀ ਹੈ। ਜਿਨ੍ਹਾਂ ਦੇ ਵਿੱਚ ਦੁੱਖ ਦਰਦ ਨਾ ਹੋਵੇ ਔਰ ਚੰਮ ਖੁਸ਼ੀਆਂ ਹੋਣ ਔਰ ਗਲਤ ਫਲਸਫੇ, ਜਿਹੜਾ ਫਲਸਫੇ ਦੇ ਕਾਇਰ ਹੋਣ ਅਤੇ ਜਿਨ੍ਹਾਂ ਦੇ ਵਿੱਚ ਮਨੁੱਖਤਾ ਨਾ ਹੋਵੇ, ਠੀਕ ਹੈ, ਇੱਕ ਦੂਜੇ ਨਾਲ ਹਮਦਰਦੀ ਨਾ ਹੋਵੇ, ਤਾਂ ਉਹ ਉੱਥੇ ਜਿਹੜੇ ਦੇਸ਼ ਪਿਆਰ ਦੀ ਜੋਤ ਜਿਹੜੀ ਨਹੀਂ ਜਾਗ ਸਕਦੀ, ਠੀਕ ਹੈ। ਇਸ ਤੋਂ ਬਾਅਦ ਲੇਖਕ ਦੇਸ਼ ਭਗਤੀ ਦੀ ਗੱਲ ਕਰਦਿਆਂ ਕਹਿੰਦਾ ਹੈ ਕਿ ਇਸ ਨੂੰ ਉੱਗਣ ਅਤੇ ਵਧਣ ਲਈ ਸਦੀਆਂ ਲੱਗਦੀਆਂ ਹਨ ਅਤੇ ਮੁੜ ਉਖਾੜਨ ਲਈ ਵੀ ਸਦੀਆਂ ਲੱਗਦੀਆਂ ਹਨ। ਉਹ ਕਹਿੰਦੇ ਕਿ ਦੇਸ਼ ਭਗਤੀ ਕੋਈ ਇਹੋ ਜਿਹੀ ਚੀਜ਼ ਨਹੀਂ ਹੈ ਕਿ ਜਿਹੜੀ ਮਿੰਟਾਂ ਵਿੱਚ ਉੱਗ ਜਾਏ, ਠੀਕ ਹੈ। ਹੁਣ ਜਿਸ ਤਰ੍ਹਾਂ ਕੋਈ ਅਸੀਂ ਪਲਾਂਟ ਲਗਾਉਂਦੇ ਆ, ਠੀਕ ਹੈ, ਉਹਨੂੰ ਵੀ ਉੱਗਣ ਵਾਸਤੇ, ਵਧਣ ਵਾਸਤੇ, ਠੀਕ ਹੈ, ਟਾਈਮ ਲੱਗਦਾ। ਇਸੇ ਤਰ੍ਹਾਂ ਜਿਹੜਾ ਸਾਡੇ ਮਨ ਦੀ ਫੀਲਿੰਗ ਹੈ, ਮਨ ਦੇ ਜਜ਼ਬਾਤ ਨੇ, ਅਤੇ ਉਹ ਜਿਸ ਤਰ੍ਹਾਂ ਸਾਡੇ ਆਪਣੇ ਦੇਸ਼ ਦੇ ਪ੍ਰਤੀ ਕੀ ਫੀਲਿੰਗ ਹੈ। ਹੁਣ ਜਿਸ ਤਰ੍ਹਾਂ ਇੰਨੇ ਇੰਨੇ ਵੱਡੇ ਫਰੀਡਮ ਫਾਈਟਰ ਨੇ, ਉਹਨਾਂ ਦੇ ਵਿੱਚ ਵੀ ਤਾਂ ਇਸ ਚੀਜ਼ ਨੂੰ ਪੈਦਾ ਕਰਨ ਲੱਗਿਆ ਟਾਈਮ ਲੱਗਿਆ ਨਾ, ਠੀਕ ਹੈ। ਕਹਿੰਦੇ ਫਿਰ ਮੁੜ ਉਖਾੜਨ ਮਤਲਬ ਉਹਨਾਂ ਨੂੰ ਉਸ ਚੀਜ਼ ਨੂੰ ਖਤਮ ਕਰਨ ਦੇ ਵਿੱਚ ਵੀ ਸਦੀਆਂ ਲੱਗ ਜਾਂਦੀਆਂ ਨੇ। ਕਹਿੰਦੇ ਕਿ ਜੇ ਉਸ ਇੱਕ ਜਜ਼ਬਾ ਪੈਦਾ ਕਰਨ ਵਾਸਤੇ, ਉਹਨਾਂ ਨੂੰ ਵਧਣ ਫੁੱਲਣ ਵਾਸਤੇ ਸਦੀਆਂ ਲੱਗਦੀਆਂ ਨੇ, ਤਾਂ ਉਸ ਜਜ਼ਬੇ ਨੂੰ ਖਤਮ ਕਰਨ ਵਾਸਤੇ ਵੀ ਕਈ ਸਦੀਆਂ ਲੱਗ ਜਾਂਦੀਆਂ ਹਨ। ਇਹ ਕਹਿਣਾ ਠੀਕ ਨਹੀਂ ਹੈ ਕਿ ਜਿਹੜੇ ਫਰਾਂਸੀਸੀ ਸੀ ਉਹ ਚੰਮ ਸੱਚ ਨੂੰ ਮੰਨਦੇ ਸਨ, ਮਤਲਬ ਝੂਠੇ ਗੱਲਾਂ ਨੂੰ ਮੰਨਦੇ ਸਨ। ਜੇਕਰ ਅਜਿਹਾ ਹੁੰਦਾ ਤਾਂ ਉਹ ਭੋਗ ਵਿਲਾਸ ਅਤੇ ਬਿਸਤਰਿਆਂ ਤੋਂ ਉੱਠ ਕੇ ਕੁਰਬਾਨੀਆਂ ਨਾ ਕਰ ਸਕਦੇ ਅਤੇ ਉੱਥੇ ਹੀ ਮਾਰੇ ਜਾਂਦੇ। ਹੁਣ ਜਿਹੜਾ ਆਪਣੇ ਆਪਣੀ ਸੇਫਟੀ ਵਾਸਤੇ ਕੁਝ ਨਹੀਂ ਕਰਦਾ, ਆਪਣੇ ਭੋਗ ਵਿਲਾਸ ਵਿੱਚ ਹੀ ਰਹਿੰਦਾ ਤੇ ਉਹ ਫਿਰ ਆਪੇ ਮਾਰਿਆ ਜਾਣਾ ਸੀ ਉੱਥੇ, ਠੀਕ ਹੈ। ਜੇ ਕਹਿੰਦੇ ਕਿ ਜੇਕਰ ਇਹ ਮੰਨ ਲਿਆ ਜਾਵੇ ਕਿ ਚੰਮ ਸੱਚ ਨੂੰ ਮੰਨਦੇ ਸਨ, ਕਹਿੰਦੇ ਕਿ ਜੇਕਰ ਅਸੀਂ ਮੰਨ ਵੀ ਲਈਏ ਕਿ ਜਿਹੜੇ ਫਰਾਂਸੀਸੀ ਲੋਕ ਨੇ ਉਹ ਸਿਰਫ ਚੰਮ ਸੱਚ ਨੂੰ ਸੱਚ ਨੂੰ ਮੰਨਦੇ ਸਨ, ਤਾਂ ਵੀ ਉਹਨਾਂ ਅੰਦਰ ਸਦੀਆਂ ਦਾ ਪਲਿਆ ਦੇਸ਼ ਪਿਆਰ ਦਾ ਬੂਟਾ ਸਦੀਆਂ ਵਿੱਚ ਜਾ ਕੇ ਹੀ ਖਤਮ ਹੋਣਾ। ਕਹਿਣ ਦਾ ਭਾਵ ਹੈ ਕਿ ਜਿਹੜੀ ਚੀਜ਼ ਇਹੀ ਪੈਦਾ ਕਰਨ ਵਾਸਤੇ ਸਾਨੂੰ ਇੰਨਾ ਟਾਈਮ ਲੱਗਦਾ ਤਾਂ ਉਹਨੂੰ ਇੱਕ ਮਿੰਟ ਸਕਿੰਟ ਵਿੱਚ ਕਿਸ ਤਰ੍ਹਾਂ ਖਤਮ ਕਰ ਸਕਦੇ ਆ, ਠੀਕ ਹੈ। ਫਿਰ ਕਹਿੰਦੇ ਨੇ ਕਿ ਹਿੰਦੁਸਤਾਨੀਆਂ ਵਿੱਚ ਦੇਸ਼ ਪਿਆਰ ਪੈਦਾ ਕਰਨ ਬਾਰੇ ਗੱਲ ਕਰਦਿਆਂ ਲੇਖਕ ਕਹਿੰਦਾ ਹੈ ਕਿ ਸਾਡੇ ਵਿੱਚ ਦੁੱਖ, ਦੁੱਖ ਦਾ ਮਤਲਬ ਇੱਕ ਦੂਜੇ ਦੇ ਨਾਲ ਹਮਦਰਦੀ, ਇੱਕ ਦੂਜੇ ਦੀਆਂ ਦਰਦ ਨੂੰ ਸਮਝਣਾ, ਠੀਕ ਹੈ। ਸਾਧਨ ਕੋਈ ਜਰੀਆ, ਫਿਰ ਯਤਨ ਮਤਲਬ ਕੋਸ਼ਿਸ਼ ਪੈਦਾ ਕਰਨ ਦੀ ਲੋੜ ਹੈ। ਕਹਿੰਦੇ ਕਿ ਸਾਨੂੰ ਆਪਣੇ ਵਿੱਚ ਦੁੱਖ, ਸਾਧਨ ਤੇ ਯਤਨ ਪੈਦਾ ਕਰਨ ਦੀ ਲੋੜ ਹੈ। ਸਾਨੂੰ ਆਪਣਾ ਜੀਵਨ ਡੂੰਘਾ ਤੇ ਸਾਦਾ ਬਣਾਉਣਾ ਚਾਹੀਦਾ ਹੈ। ਸਾਨੂੰ ਕੀ ਕਰਨਾ ਚਾਹੀਦਾ? ਡੂੰਘਾਈ ਤੋਂ ਹਰ ਚੀਜ਼ ਨੂੰ ਫੀਲਿੰਗ ਮਤਲਬ ਡੂੰਘਾ ਡੂੰਘਾਈ ਤੋਂ ਸਮਝਣਾ ਚਾਹੀਦਾ ਅਤੇ ਆਪਣਾ ਜੀਵਨ ਜਿਹੜਾ ਬੜਾ ਸਿੰਪਲ ਬਣਾਉਣਾ ਚਾਹੀਦਾ ਹੈ ਅਤੇ ਖਾਣ ਪੀਣ ਅਤੇ ਪਹਿਨਣ ਵਿੱਚ ਦੁੱਖ ਸਹਿਣੇ ਚਾਹੀਦੇ ਨੇ। ਹੁਣ ਇੱਥੇ ਵਿੱਚ ਖਾਣ ਪੀਣ ਅਤੇ ਪਹਿਨਣ ਦੇ ਦੁੱਖ ਸਹਿਣ ਦਾ ਕੀ ਮਤਲਬ ਹੈ? ਹੁਣ ਵੇਖੋ, ਖਾਣ ਪੀਣ ਵਾਸਤੇ ਸਟਰਗਲ ਕਰਨੀ ਪੈਂਦੀ ਹਰ ਇਨਸਾਨ। ਕਹਿੰਦੇ ਕਿ ਨਿਕੰਮੇ ਨਾ ਬਣੋ, ਕਹਿਣ ਦਾ ਮਤਲਬ ਨਿਕੰਮੇ ਨਹੀਂ ਬਣਨਾ। ਖਾਣ ਪੀਣ ਵਾਸਤੇ, ਮੇ ਪਹਿਰਾਵੇ ਵਾਸਤੇ, ਕੱਪ ਰੋਟੀ ਕੱਪੜਾ ਮਕਾਨ ਦੇ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ? ਮਿਹਨਤ ਕਰਨੀ ਚਾਹੀਦੀ ਹੈ, ਠੀਕ ਹੈ। ਅਸੀਂ ਮਿਹਨਤ ਵਿੱਚ ਆਪਣੇ ਆਪ ਨੂੰ ਇੰਨਾ ਮਾਰੀਏ ਕਿ ਸਾਡੇ ਵਿੱਚ ਚੰਮ ਸੱਚ ਰਹੇ ਹੀ ਨਾ। ਉਹ ਕਹਿੰਦੇ ਕਿ ਅਸੀਂ ਮਿਹਨਤ ਕਰਕੇ ਆਪਣੇ ਆਪ ਵਿੱਚ ਮਿਹਨਤ ਵਿੱਚ ਇੰਨੇ ਰੁੱਝ ਜਾਈਏ ਕਿ ਸਾਨੂੰ ਹਰ ਚੀਜ਼ ਜਿਹੜੀ ਹੈ ਉਹ ਹਕੀਕਤ ਸਾਨੂੰ ਪਤਾ ਲੱਗੇ, ਠੀਕ ਹੈ। ਪ੍ਰੈਕਟੀਕਲ ਸਾਨੂੰ ਹਰ ਚੀਜ਼ ਦੀ ਨੌਲੇਜ ਮਿਲੇ। ਚੰਮ ਸੱਚ ਮਤਲਬ ਝੂਠੀਆਂ ਗੱਲਾਂ ਵੀ ਸਾਡੇ ਵਿੱਚ ਰਹਿਣ ਹੀ ਨਾ, ਠੀਕ ਹੈ। ਸਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਜ਼ਿੰਦਗੀ ਨੂੰ ਕੁਰਬਾਨ ਕਰਨ ਵਾਲੇ ਹੀ ਜ਼ਿੰਦਗੀ ਨੂੰ ਮਾਣਦੇ ਹਨ। ਹੁਣ ਇਹ ਸੋਚ ਲੈਣਾ ਚਾਹੀਦਾ ਕਿ ਜ਼ਿੰਦਗੀ ਨੂੰ ਕੁਰਬਾਨ ਕਰਨ ਵਾਲੇ, ਕਹਿਣ ਦਾ ਭਾਵ ਫੋਰ ਐਗਜ਼ਾਮਪਲ ਜਿਸ ਤਰ੍ਹਾਂ ਕਿ ਤੁਸੀਂ ਪੜ੍ਹਦੇ ਹੋ, ਠੀਕ ਹੈ, ਤੁਸੀਂ ਐਗਜ਼ਾਮ ਦਿੰਦੇ ਹੋ, ਫਿਰ ਵੱਡੀਆਂ ਵੱਡੀਆਂ ਪੋਸਟਾਂ 'ਤੇ ਤੁਸੀਂ ਸਰਵਿਸ ਕਰਦੇ ਹੋ, ਜਾਂਦੇ ਹੋ, ਠੀਕ ਹੈ। ਅਤੇ ਇਹਦਾ ਮਤਲਬ ਕਿ ਤੁਸੀਂ ਕੁਰਬਾਨੀ ਦਿੱਤੀ ਆਪਣੇ ਆਪਣਾ, ਮਤਲਬ ਤੁਹਾਡਾ ਵੀ ਮਨ ਕੀਤਾ ਹੋਏਗਾ ਕਿ ਅਸੀਂ ਫਰੀ ਬੈਠੀਏ ਜਾਂ ਕੁਛ ਖੇਡੀਏ ਜਾਂ ਕਿਤੇ ਘੁੰਮਣ ਜਾਈਏ। ਤੁਸੀਂ ਨਹੀਂ ਕੀਤਾ ਇਸ ਤਰ੍ਹਾਂ, ਠੀਕ ਹੈ। ਤੁਸੀਂ ਕੀ ਕੀਤਾ? ਐਗਜ਼ਾਮ ਹੈਗੇ ਨੇ, ਪੜ੍ਹਿਆ, ਠੀਕ ਹੈ, ਤੁਸੀਂ ਕੁਰਬਾਨੀ ਕੀਤੀ ਹੈ, ਠੀਕ ਹੈ। ਅਤੇ ਹੁਣ ਜਦੋਂ ਤੁਹਾਨੂੰ ਵੱਡੀ ਵੱਡੀ ਪੋਸਟ ਮਿਲ ਜਾਏਗੀ, ਤੁਸੀਂ ਕਾਮਯਾਬ ਹੋ ਜਾਏਗੇ, ਤਾਂ ਉਹ ਚੀਜ਼ ਨੂੰ ਤੁਸੀਂ ਮਾਣੋਗੇ, ਠੀਕ ਹੈ। ਫਿਰ ਕਹਿੰਦੇ ਨੇ ਕਿ ਸਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਜ਼ਿੰਦ ਜ਼ਿੰਦਗੀ ਨੂੰ ਕੁਰਬਾਨ ਕਰਨ ਵਾਲੇ ਹੀ ਜ਼ਿੰਦਗੀ ਨੂੰ ਮਾਣਦੇ ਹਨ ਅਤੇ ਚੰਮ ਸੱਚ ਨੂੰ ਮੰਨਣ ਵਾਲੇ ਸਦਾ ਖੁਆਰ ਹੁੰਦੇ ਰਹਿੰਦੇ ਹਨ। ਖੁਆਰ ਮਤਲਬ ਜਿਨ੍ਹਾਂ ਤੋਂ ਬੇਕਾਰ ਹੋ ਜਾਂਦੇ ਨੇ, ਠੀਕ ਹੈ, ਖਰਾਬ ਰਹਿੰਦੇ ਨੇ, ਉਹਨਾਂ ਦਾ ਕੋਈ ਠਿਕਾਣਾ, ਉਹਨਾਂ ਨੂੰ ਕੋਈ ਡਾਇਰੈਕਸ਼ਨ ਨਹੀਂ ਮਿਲਦੀ, ਠੀਕ ਹੈ। ਉਹ ਕੀ ਕਰਦੇ? ਖੱਜਲ ਖੁਆਰ ਰਹਿੰਦੇ ਨੇ। ਚੰਮ ਖੁਸ਼ੀਆਂ ਵਿੱਚ ਵਿਚਰਦੇ ਵਿਚਰਦੇ ਲੋਕ ਆਪਣੇ ਆਪ ਨਾਲ, ਆਪਣੇ ਸਾਥੀਆਂ ਨਾਲ। ਹੁਣ ਜਿਹੜੇ ਕਹਿੰਦੇ ਝੂਠੀਆਂ ਝੂਠੇ ਮਤਲਬ ਗੱਲਾਂ ਦੇ ਵਿੱਚ, ਝੂਠੇ ਮਿੱਥਿਆ ਗੱਲਾਂ ਦੇ ਵਿੱਚ ਰਹਿੰਦੇ ਨੇ ਲੋਕ, ਉਹ ਨਾ ਤਾਂ ਆਪਣੇ ਆਪ ਨੂੰ ਪਿਆਰ ਕਰਦੇ ਨੇ, ਨਾ ਆਪਣੇ ਸਾਥੀਆਂ ਨਾਲ ਪਿਆਰ ਕਰਦੇ ਨੇ, ਨਾ ਰੱਬ ਨਾਲ ਪਿਆਰ ਕਰਦੇ ਨੇ ਤੇ ਦੇਸ਼ ਨਾਲ ਸੱਚਾ ਪਿਆਰ ਜਿਹੜਾ ਨਹੀਂ ਕਰ ਸਕਦੇ, ਠੀਕ ਹੈ। ਕਿਹੜੇ ਲੋਕ ਨੇ? ਜਿਹੜੇ ਚੰਮ ਖੁਸ਼ੀਆਂ ਵਿੱਚ, ਝੂਠੀਆਂ ਖੁਸ਼ੀਆਂ ਵਿੱਚ ਰਹਿੰਦੇ ਨੇ, ਠੀਕ ਹੈ। ਇਸ ਪ੍ਰਕਾਰ ਪ੍ਰੋਫੈਸਰ ਪੂਰਨ ਸਿੰਘ ਨੇ ਇਸ ਨਿਬੰਧ ਵਿੱਚ ਵਤਨ ਦੇ ਪਿਆਰ ਸੰਬੰਧੀ ਬੜੇ ਮੌਲਿਕ ਭੌਤਿਕ ਵਿਚਾਰ ਪੇਸ਼ ਕੀਤੇ ਹਨ। ਉਸ ਨੇ ਇਹ ਵਿਚਾਰ ਬੜੇ ਪ੍ਰੇਰਨਾ ਜਗਾਊ, ਮਤਲਬ ਪ੍ਰੇਰਨਾ, ਠੀਕ ਹੈ, ਮੋਟੀਵੇਟ ਕੀਤਾ ਵੈ, ਠੀਕ ਹੈ। ਪਥ ਪ੍ਰਦਰਸ਼ਨ ਮਤਲਬ ਰਾਹ ਦੱਸਣ ਵਾਲੇ ਨੇ ਤੇ ਰਚਨਾਤਮਕ ਹਨ, ਠੀਕ ਹੈ। ਇਹ ਕੋਈ ਮਿੱਥਿਆ ਨਹੀਂ, ਇਹ ਰਚਨਾਤਮਕ ਨੇ, ਠੀਕ ਹੈ ਬੇਟਾ। ਇਸ ਤਰ੍ਹਾਂ ਜਿਹੜਾ ਸਾਡਾ ਵਤਨ ਦਾ ਪਿਆਰ, ਉਹਦਾ ਵਿਸ਼ਾ ਵਸਤੂ ਹੀ ਕਰ ਲਿਆ ਬੇਟਾ, ਇਹਨਾਂ ਨੂੰ ਅੱਛੀ ਤਰ੍ਹਾਂ ਕਰ ਲੈਣਾ। ਗਾਈਡ ਵਿੱਚ, ਬੁੱਕ ਵਿੱਚ ਬਹੁਤ ਟਫ ਹੈ, ਇਹ ਸਿੰਪਲ ਲੈਂਗੁਏਜ ਵਿੱਚ ਹੈ ਤੇ ਕੋਈ ਵੀ ਲਾਈਨ ਮਿਸ ਨਹੀਂ ਕਰਨਾ, ਕਿਉਂਕਿ ਬਹੁਤ ਹੀ ਮਤਲਬ ਇੰਪੋਰਟੈਂਟ ਲਾਈਨਾਂ ਮੈਂ ਐਡ ਕੀਤੀਆਂ, ਠੀਕ ਹੈ ਬੇਟਾ। ਨੈਕਸਟ ਵੀਡੀਓ 'ਚ ਮਿਲਦੇ ਹਾਂ।